ਸਤਿ ਸ਼੍ਰੀ ਅਕਾਲ ਜੀ, ਨਵੇਂ vlog ਦੇ ਵਿੱਚ ਤੁਹਾਡਾ ਸਵਾਗਤ ਹੈ। ਅਸੀਂ ਪਹੁੰਚੇ ਹਾਂ ਸ਼੍ਰੀ ਨਨਕਾਣਾ ਸਾਹਿਬ। ਰਾਤ ਸਾਡੀ ਸਟੇ ਜਨਮ ਸਥਾਨ ਸ਼੍ਰੀ ਨਨਕਾਣਾ ਸਾਹਿਬ ਜਿਹੜਾ ਮੇਨ gurudwara ਹੈ, ਉਸ ਤੋਂ ਥੋੜੀ ਦੂਰ ਦੂਜੇ ਇੱਕ gurudwara ਸਾਹਿਬ, gurudwara ਸ਼੍ਰੀ ਤੰਬੂ ਸਾਹਿਬ ਦੇ ਵਿੱਚ ਬਣੀ ਸਰਾਂ ਦੇ ਵਿੱਚ ਹੋ ਗਈ ਸੀਗੀ। ਤੇ ਹੁਣ ਸਵੇਰੇ ਇਸ਼ਨਾਨ ਪਾਣੀ ਕਰਕੇ ਨਨਕਾਣਾ ਸਾਹਿਬ ਦੇ ਬਾਜ਼ਾਰਾਂ ਵਿੱਚ ਆਏ ਹਾਂ। ਗੁਰੂ ਦੀਆਂ ਨਗਰੀ ਦੇ ਬਾਜ਼ਾਰ ਦੀਆਂ ਰੌਣਕਾਂ ਤੁਸੀਂ ਵੀ ਵੇਖੋ। ਇਹ ਬਾਜ਼ਾਰ gurudwara ਸ਼੍ਰੀ ਨਨਕਾਣਾ ਸਾਹਿਬ ਦੇ ਬਿਲਕੁਲ ਸਾਹਮਣੇ ਵਾਲੀ ਸੜਕ ਤੇ ਬਣਿਆ ਹੋਇਆ ਔਰ ਬੜੇ ਲੋਕਾਂ ਦੀਆਂ ਦੁਕਾਨਾਂ, ਸਿੱਖ ਭਾਈਚਾਰੇ ਦੀਆਂ ਦੁਕਾਨਾਂ ਵੀ ਇਸ ਬਾਜ਼ਾਰ ਦੇ ਵਿੱਚ ਬਣੀਆਂ ਹੋਈਆਂ ਨੇ ਤੇ ਮਸਜਿਦ ਬਣੀ ਹੋਈ ਹੈ ਗੁਰੂ ਘਰ ਦੇ ਬਿਲਕੁਲ ਸਾਹਮਣੇ ਇੱਥੇ। ਤੇ ਬਾਜ਼ਾਰ ਸਵੇਰੇ ਤਕਰੀਬਨ ਸੱਤ ਵਜੇ ਇੱਥੇ ਖੁੱਲ ਜਾਂਦੇ ਨੇ। ਤਕਰੀਬਨ ਸੱਤ ਸਾਢੇ ਸੱਤ ਵਜੇ ਦਾ ਟਾਈਮ ਹੈ। ਅਸੀਂ ਵੈਸੇ ਹੀ ਬਾਹਰ ਸੈਰ ਕਰਨ ਆ ਗਏ ਸੀ ਤੇ ਹੁਣ ਇੱਥੋਂ ਵਾਪਸ gurudwara ਸ਼੍ਰੀ ਤੰਬੂ ਸਾਹਿਬ ਜਾਂਦੇ ਹਾਂ। ਪਹਿਲਾਂ ਤੁਹਾਨੂੰ ਜਿੱਥੇ ਠਹਿਰੇ ਸੀ ਉਹ ਦਿਖਾਉਂਦੇ ਹਾਂ, ਉਸ ਤੋਂ ਬਾਅਦ ਅਸੀਂ ਮੇਨ gurudwara ਸ਼੍ਰੀ ਨਨਕਾਣਾ ਸਾਹਿਬ ਜਾਵਾਂਗੇ, ਉੱਥੇ ਵੀ।
ਅਸੀਂ ਹੁਣ ਪਹੁੰਚੇ ਹਾਂ ਜੀ gurudwara ਸ਼੍ਰੀ ਤੰਬੂ ਸਾਹਿਬ ਜੀ, ਗੁਰੂ ਨਾਨਕ ਦੇਵ ਜੀ। ਇਹ ਉਹ ਸਥਾਨ ਹੈ ਜਿੱਥੇ ਗੁਰੂ ਨਾਨਕ ਦੇਵ ਜੀ ਦੀ ਪਵਿੱਤਰ ਚਰਨ ਛੋਹ ਪ੍ਰਾਪਤ ਹੈ ਇਸ ਜਗ੍ਹਾ ਨੂੰ। ਇਸ ਦੀ ਨਵੀਂ ਬਿਲਡਿੰਗ ਦਾ ਹੁਣ ਕੰਮ ਚੱਲ ਰਿਹਾ ਹੈ, ਕੰਸਟਰਕਸ਼ਨ ਚੱਲ ਰਹੀ ਹੈ ਤੇ ਸੰਗਤਾਂ ਜਦੋਂ ਨਨਕਾਣਾ ਸਾਹਿਬ ਆਉਂਦੀਆਂ ਨੇ ਤਾਂ ਇਸ ਜਗ੍ਹਾ ਤੇ ਵੀ ਦਰਸ਼ਨ ਕਰਦੀਆਂ ਨੇ।
ਹਾਂਜੀ, ਪਹੁੰਚੇ ਹਾਂ ਜੀ ਆਪਾਂ gurudwara ਸ਼੍ਰੀ ਤੰਬੂ ਸਾਹਿਬ। ਇਹ ਸਥਾਨ ਨੂੰ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਪਵਿੱਤਰ ਚਰਨ ਛੋਹ ਪ੍ਰਾਪਤ ਹੈ। ਕਿਹਾ ਜਾਂਦਾ ਹੈ ਕਿ ਜਦੋਂ ਗੁਰੂ ਨਾਨਕ ਦੇਵ ਜੀ ਸੱਚਾ ਸੌਦਾ ਕਰਕੇ ਵਾਪਸ ਆਏ ਤਾਂ ਕੁਝ ਸਮੇਂ ਲਈ ਇਸ ਵਣ ਦੇ ਦਰਖਤ ਹੇਠ ਠਹਿਰੇ ਸਨ। ਇਹ ਵਣ ਦਾ ਦਰਖਤ ਜੋ ਅੱਜ ਵੀ ਮੌਜੂਦ ਹੈ, ਸੰਗਤਾਂ ਇਸ ਦੇ ਦਰਸ਼ਨ ਕਰਕੇ ਆਪਣੇ ਧੰਨ ਭਾਗ ਸਮਝਦੀਆਂ ਨੇ। ਇਸੇ ਹੀ ਸਥਾਨ ਤੋਂ ਭਾਈ ਬਾਲਾ ਜੀ ਘਰ ਪਰਿਵਾਰ ਨੂੰ ਮਿਲਣ ਗਏ ਤੇ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪਿਤਾ ਮਹਿਤਾ ਕਾਲੂ ਜੀ ਵੀ ਇੱਥੇ ਹੀ ਆ ਕੇ ਉਹਨਾਂ ਨੂੰ ਮਿਲੇ ਸਨ। ਇਹ ਵਣ ਦਾ ਦਰਖਤ ਦਾ ਸਰੂਪ ਤੰਬੂ ਵਰਗਾ ਹੋਣ ਕਰਕੇ ਇਸ ਸਥਾਨ ਦਾ ਨਾਂ gurudwara ਸ਼੍ਰੀ ਤੰਬੂ ਸਾਹਿਬ ਪ੍ਰਸਿੱਧ ਹੋਇਆ। ਤੁਸੀਂ ਦੇਖੋ, ਇਹ ਉਹ ਜਗ੍ਹਾ ਇਹ ਉਹ ਜਗ੍ਹਾ ਜਿਹੜੀ ਹੈ ਇਹ ਅੱਜ ਵੀ ਇੱਥੇ ਮੌਜੂਦ ਹੈ। ਤੁਸੀਂ ਦੇਖ ਸਕਦੇ ਹੋ ਇਹ ਉਹ ਵਣ ਹੈ। ਤੇ ਕਮਾਲ ਦੀ ਗੱਲ ਇਹ ਹੈ ਮੇਰੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦੀ, ਦੇਖੋ ਕਿ ਇਹ ਜਗ੍ਹਾ ਰੁੱਖ ਗਿਰ ਕੇ ਵੀ ਫੁੱਲ ਰਹੇ ਨੇ। ਕਿੱਡੀ ਵੱਡੀ ਗੱਲ ਹੈ ਕਿ ਇਹ ਉਹ ਰੁੱਖ ਜਿੱਥੇ ਗੁਰੂ ਸਾਹਿਬ ਬੈਠੇ ਸੀ, ਇਹ ਰੁੱਖ ਇੰਨੇ ਸਾਲਾਂ ਦਾ ਇੱਥੇ ਮੌਜੂਦ ਔਰ ਗਿਰ ਕੇ ਵੀ ਫੁੱਟ ਰਿਹਾ। ਇਹ ਬਿਲਕੁਲ ਐਗਜ਼ੈਕਟਲੀ ਉਹ ਜਗ੍ਹਾ ਹੈ, ਤੁਸੀਂ ਦਰਸ਼ਨ ਦੀਦਾਰ ਕਰੋ। gurudwara ਸ਼੍ਰੀ ਤੰਬੂ ਸਾਹਿਬ ਤੋਂ ਦਰਸ਼ਨ ਕਰਵਾਉਣ ਤੋਂ ਬਾਅਦ ਅਸੀਂ ਹੁਣ ਤੁਹਾਨੂੰ ਲੈ ਕੇ ਆਏ ਹਾਂ ਉਸ ਮਹਾਨ ਧਰਤੀ ਤੇ ਦਰਸ਼ਨ ਦੀਦਾਰ ਕਰਵਾਉਣ ਲਈ ਜਿੱਥੇ ਮੇਰੇ ਸੱਚੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਅਵਤਾਰ ਲਿਆ। ਉਹ ਧਰਤੀ ਜਿੱਥੇ ਗੁਰੂ ਸਾਹਿਬ ਨੇ ਜਨਮ ਲਿਆ, ਯਾਨੀ ਕਿ ਨਨਕਾਣਾ ਸਾਹਿਬ ਦਾ ਉਹ gurudwara, ਉਹ ਜਨਮ ਸਥਾਨ ਨਨਕਾਣਾ ਸਾਹਿਬ,
ਆਓ ਤੁਹਾਨੂੰ ਦਰਸ਼ਨ ਦੀਦਾਰ ਕਰਵਾਉਂਦੇ ਆ ਗੁਰੂ ਨਾਨਕ ਦੇਵ ਜੀ ਦੇ ਜਨਮ ਸਥਾਨ ਗੁਰਦੁਆਰਾ ਸ਼੍ਰੀ ਨਨਕਾਣਾ ਸਾਹਿਬ ਦੇ। ਗੁਰਦੁਆਰਾ ਸਾਹਿਬ ਦੇ ਅੰਦਰ ਆਪਾਂ ਪਹੁੰਚ ਗਏ ਹਾਂ, ਨਨਕਾਣਾ ਸਾਹਿਬ, ਗੁਰੂ ਸਾਹਿਬ ਦਾ ਜਨਮ ਸਥਾਨ। ਰਾਤ ਬਹੁਤ ਜ਼ਿਆਦਾ ਹਨੇਰਾ ਹੋ ਗਿਆ ਸੀਗਾ, ਤਕਰੀਬਨ ਦੋ ਤਿੰਨ ਵੱਜ ਗਏ ਸੀ ਸਵੇਰੇ, ਇਸ ਕਰਕੇ ਤੁਹਾਨੂੰ ਉਸ ਜਗ੍ਹਾ ਦੇ ਦਰਸ਼ਨ ਦੀਦਾਰ ਨਹੀਂ ਕਰਵਾ ਪਾਏ। ਹੁਣ ਆਹ ਦੇਖੋ ਉਹ ਗੁਰੂ ਘਰ ਜਿਹੜੇ ਆਪਾਂ ਫੋਟੋਆਂ ਦੇਖਦੇ ਰਹੇ, ਜਿਹੜੇ ਆਪਾਂ ਸਕੂਲਾਂ ਦੀਆਂ ਕਿਤਾਬਾਂ ਦੇ ਵਿੱਚ ਫੋਟੋਆਂ ਦੇਖਦੇ ਰਹੇ, ਇਹ ਉਹ ਪਵਿੱਤਰ ਜਗ੍ਹਾ, ਇਹ ਉਹ ਪਵਿੱਤਰ ਸਥਾਨ, ਜਨਮ ਸਥਾਨ ਗੁਰੂ ਨਾਨਕ ਦੇਵ ਜੀ ਸ਼੍ਰੀ ਨਨਕਾਣਾ ਸਾਹਿਬ। ਇਹ ਉਹ ਬਿਲਡਿੰਗ ਜਿਹੜੀ ਬਿਲਡਿੰਗ ਨੂੰ ਦੇਖ ਕੇ ਕਿਤਾਬਾਂ ਦੇ ਵਿੱਚ ਹੀ ਲੂੰ ਕੰਡੇ ਖੜੇ ਹੋ ਜਾਂਦੇ ਸੀ, ਔਰ ਜਿਹੜੇ ਜਨਮ ਸਥਾਨ ਦੇ ਦੀਦਾਰ ਕਰਨ ਵਾਸਤੇ ਦੁਨੀਆ ਭਰ ਦੇ ਗੁਰਦੁਆਰਿਆਂ ਦੇ ਵਿੱਚ ਸਵੇਰੇ ਸਵੇਰੇ ਅਰਦਾਸ ਹੁੰਦੀ ਹੈ ਕਿ ਜਿਹੜੇ ਸਾਡੇ ਤੋਂ ਵਿਛੜੇ ਗਏ ਗੁਰੂ ਧਾਮ, ਉਹਨਾਂ ਦੇ ਦਰਸ਼ਨ ਦੀਦਾਰ ਅਸੀਂ ਕਰੀਏ। ਤੁਸੀਂ ਘਰ ਬੈਠੇ ਇਸ ਜਨਮ ਸਥਾਨ ਦੇ ਦਰਸ਼ਨ ਦੀਦਾਰ ਕਰੋ। ਇਹ ਉਹ ਬਿਲਡਿੰਗ, ਇਹ ਉਹ ਜਨਮ ਸਥਾਨ, ਇਹ ਉਹ ਜਗ੍ਹਾ ਜਿੱਥੇ ਮੇਰੇ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਨੇ ਜਨਮ ਲਿਆ ਔਰ ਇਸ ਕੁਲ ਨੂੰ ਤਾਰਿਆ। ਲਓ ਜੀ, ਪਹੁੰਚ ਗਏ ਹਾਂ ਜਨਮ ਸਥਾਨ ਸ਼੍ਰੀ ਗੁਰੂ ਨਾਨਕ ਦੇਵ ਜੀ ਮੇਨ gurudwara ਸਾਹਿਬ ਦੇ ਅੰਦਰ, ਤੇ ਤੁਹਾਨੂੰ ਕਰਵਾਉਂਦੇ ਹਾਂ ਅੰਦਰ ਦੇ ਦਰਸ਼ਨ ਦੀਦਾਰ। ਇਹ ਗੁਰੂ ਘਰ ਦੀਆਂ ਰੌਣਕਾਂ ਦੇਖੋ, ਵਿਸਾਖੀ ਦੇ ਉੱਪਰ ਜਿਹੜਾ ਗੁਰੂ ਘਰ ਤੇ ਰੌਣਕਾਂ ਲੱਗੀਆਂ ਨੇ। ਸਰਬੱਤ ਦਾ ਭਲਾ।
ਇਹ gurudwara ਸ਼੍ਰੀ ਨਨਕਾਣਾ ਸਾਹਿਬ ਦੇ ਅੰਦਰ ਦਾ ਦ੍ਰਿਸ਼। ਇਹ ਉਹ ਜੰਡ ਹੈ ਜੀ ਜਿੱਥੇ ਸਿੱਖ ਸ਼ਹੀਦੀ ਲਈ ਇਹ ਸਥਾਨ ਯਾਦ ਕੀਤਾ ਜਾਂਦਾ ਹੈ। ਇੱਥੇ ਇਹਦੀ ਹਿਸਟਰੀ ਲਿਖੀ ਹੋਈ ਹੈ, ਤੁਸੀਂ ਪੜ੍ਹ ਸਕਦੇ ਹੋ ਕਿ ਵੀਹ ਫਰਵਰੀ ਉੱਨੀ ਸੌ ਇੱਕੀ ਪੰਜਾਬ ਤੇ ਅੰਗਰੇਜ਼ਾਂ ਦੇ ਕਬਜ਼ੇ ਮਗਰੋਂ ਮਹੰਤਾਂ ਨੇ ਉਹਨਾਂ ਨਾਲ ਗੱਠਜੋੜ ਕਰਕੇ ਸ਼੍ਰੀ ਜਨਮ ਸਥਾਨ ਤੇ ਕਬਜ਼ਾ ਕਰ ਲਿਆ ਸੀ। ਮਹੰਤ ਗੁਰੂ ਘਰ ਦੀ ਬੇਅਦਬੀ ਕਰਦੇ ਸੀ ਤੇ ਆਏ ਹੋਏ ਯਾਤਰੀਆਂ ਨੂੰ ਤੰਗ ਪਰੇਸ਼ਾਨ ਕਰਦੇ ਸੀ। ਗੁਰੂ ਕੇ ਸਿੰਘਾਂ ਕੋਲੋਂ ਗੁਰੂ ਘਰ ਦੀ ਇਹ ਹਾਲਤ ਸਹਾਈ ਨਾ ਗਈ ਤੇ ਉਹਨਾਂ ਨੇ ਜਨਮ ਸਥਾਨ ਨੂੰ ਹਿੰਦੂ ਮਹੰਤ ਦੇ ਕਬਜ਼ੇ ਤੋਂ ਆਜ਼ਾਦ ਕਰਵਾਉਣ ਦਾ ਫੈਸਲਾ ਕਰ ਲਿਆ। ਵੀਹ ਫਰਵਰੀ ਉੱਨੀ ਸੌ ਇੱਕੀ ਨੂੰ ਜਥੇਦਾਰ ਸਰਦਾਰ ਲਛਮਣ ਸਿੰਘ ਲਗਭਗ ਦੋ ਸੌ ਸਿੰਘਾਂ ਦਾ ਜੱਥਾ ਲੈ ਕੇ ਗੁਰੂ ਸਾਹਿਬ ਪਹੁੰਚੇ। ਹਿੰਦੂ ਮਹੰਤ ਨਾਰਾਇਣ ਦਾਸ ਨੇ ਗੁਰਦੁਆਰੇ ਦਾ ਕਬਜ਼ਾ ਛੱਡਣ ਤੋਂ ਨਾਂਹ ਕਰ ਦਿੱਤੀ ਤੇ ਇਸ ਦੇ ਬੰਦਿਆਂ ਨੇ ਇਹਨਾਂ ਨਿਹੰਤ ਨਿਹੱਥੇ ਸਿੰਘਾਂ ਨੂੰ ਬੜੀ ਬੇਦਰਦੀ ਨਾਲ ਸ਼ਹੀਦ ਕੀਤਾ। ਭਾਈ ਲਛਮਣ ਸਿੰਘ ਨੂੰ ਗੁਰਦੁਆਰੇ ਦੇ ਅੰਦਰ ਇਸੇ ਜੰਡ ਨਾਲ ਪੁੱਠਾ ਲਟਕਾ ਕੇ ਜਿਉਂਦਾ ਜੀ ਸਾੜ ਦਿੱਤਾ ਗਿਆ ਸੀ, ਸਾੜ ਕੇ ਸ਼ਹੀਦ ਕਰ ਦਿੱਤਾ ਗਿਆ ਸੀ। ਇਸ ਤਰ੍ਹਾਂ ਸਿੰਘਾਂ ਨੇ ਆਪਣੀ ਜਾਨਾਂ ਵਾਰ ਕੇ ਹਿੰਦੂ ਮਹੰਤਾਂ ਤੋਂ gurudwara ਆਜ਼ਾਦ ਕਰਵਾਇਆ ਸੀ। ਇਹ ਉਹ ਜੰਡ ਹੈ ਜੀ, ਅੱਜ ਵੀ ਇਹ ਤੁਸੀਂ ਦੇਖ ਸਕਦੇ ਹੋ। ਇਸੇ ਜੰਡ ਨਾਲ ਪੁੱਠਾ ਲਟਕਾ ਕੇ ਭਾਈ ਲਛਮਣ ਸਿੰਘ ਜੀ ਨੂੰ ਜਿਉਂਦਾ ਜੀ ਸਾੜ ਕੇ ਸ਼ਹੀਦ ਕੀਤਾ ਗਿਆ ਸੀ। gurudwara ਸ਼੍ਰੀ ਨਨਕਾਣਾ ਸਾਹਿਬ ਦੇ ਵਿੱਚ ਬੈਠੇ ਹਾਂ ਗੈਸਟ ਰੂਮ ਦੇ ਵਿੱਚ। ਇੱਥੇ ਕੁਝ ਸਾਨੂੰ ਇੱਥੇ ਦੇ Pakistan ਦੇ ਜਿਹੜੇ ਜਰਨਲਿਸਟ ਨੇ, ਲੋਕਲ ਜਰਨਲਿਸਟ ਨੇ ਅਲੱਗ-ਅਲੱਗ ਜ਼ਿਲ੍ਹਿਆਂ ਦੇ Pakistan ਦੇ ਵਿੱਚ, ਉਹ ਇੱਥੇ ਮਿਲਣ ਆ ਰਹੇ ਨੇ ਸਾਨੂੰ ਅਲੱਗ-ਅਲੱਗ ਜ਼ਿਲ੍ਹਿਆਂ ਤੋਂ। ਇੱਥੇ ਨਨਕਾਣਾ ਸਾਹਿਬ ਜ਼ਿਲ੍ਹੇ ਦੇ ਜਰਨਲਿਸਟ ਨੇ, ਖਾਨੇਵਾਲ ਦੇ ਨੇ, ਲਾਹੌਰ ਡਿਸਟ੍ਰਿਕਟ ਦੇ ਨੇ, ਅਲੱਗ-ਅਲੱਗ ਅਖਬਾਰ ਤੇ ਅਲੱਗ-ਅਲੱਗ ਚੈਨਲਸ ਦੇ ਕੁਝ ਜਰਨਲਿਸਟ ਮਿਲਣ ਆ ਰਹੇ ਨੇ। ਉਹਨਾਂ ਸਾਰਿਆਂ ਨੂੰ ਤੁਹਾਨੂੰ ਮਿਲਵਾਵਾਂਗੇ।
Pakistan ਦੇ ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਆਏ ਅਲੱਗ-ਅਲੱਗ ਅਖਬਾਰਾਂ ਅਤੇ ਚੈਨਲਾਂ ਦੇ ਪੱਤਰਕਾਰਾਂ ਨੇ ਜਿਸ ਤਰੀਕੇ ਨਾਲ ਸਾਡਾ ਦਿਲੋਂ ਸਵਾਗਤ ਕੀਤਾ, ਉਹ ਵਾਕਈ ਕਾਬਿਲੇ ਤਾਰੀਫ ਰਿਹਾ। ਇੰਨਾ ਪਿਆਰ, ਇੰਨੀ ਮੁਹੱਬਤ ਕਿ ਸਾਨੂੰ ਇੱਕ ਪਲ ਲਈ ਵੀ ਨਹੀਂ ਲੱਗਿਆ ਕਿ ਅਸੀਂ ਕਿਸੇ ਦੂਸਰੇ ਮੁਲਕ ਦੀ ਮੀਡੀਆ ਨੂੰ ਮਿਲ ਰਹੇ ਹਾਂ। ਗੁਰੂ ਘਰ ਵਿੱਚ ਹੋਈ ਇਸ ਮੁਲਾਕਾਤ ਇੱਕ ਯਾਦਗਾਰ ਮੁਲਾਕਾਤ ਹੋ ਨਿਬੜੀ, ਜਿਹੜੀ ਸ਼ਾਇਦ ਅਸੀਂ ਕਦੇ ਵੀ ਨਹੀਂ ਭੁਲਾ ਸਕਦੇ।
ਪ੍ਰੈਸ ਕਲੱਬ ਸ਼੍ਰੀ ਨਨਕਾਣਾ ਸਾਹਿਬ ਦੇ ਪ੍ਰੈਜ਼ੀਡੈਂਟ ਚੌਧਰੀ ਹਫਜ਼ਲ ਹੱਕ ਖਾਨ ਤੇ ਹੋਰ ਮੀਡੀਆ ਦੇ ਸਾਥੀਆਂ ਨੇ ਇੰਨੀ ਮੁਹੱਬਤ ਦਿੱਤੀ ਕਿ ਉਹ ਸਾਨੂੰ gurudwara ਸ਼੍ਰੀ ਨਨਕਾਣਾ ਸਾਹਿਬ ਤੋਂ ਆਪਣੀ ਗੱਡੀ ਵਿੱਚ ਬਿਠਾ ਕੇ ਨਾ ਸਿਰਫ ਆਪਣੇ ਘਰ ਲੈ ਕੇ ਗਏ, ਬਲਕਿ ਬਾ ਕਮਾਲ ਮਹਿਮਾਨ ਨਵਾਜ਼ੀ ਕਰਕੇ ਸਾਡੇ ਦਿਲਾਂ ਵਿੱਚ ਆਪਣਾ ਸਤਿਕਾਰ ਹੋਰ ਵਧਾਇਆ।
ਨਨਕਾਣਾ ਸਾਹਿਬ ਜਨਮ ਸਥਾਨ ਤੋਂ ਹੁਣ ਅਸੀਂ ਨਨਕਾਣਾ ਸਾਹਿਬ ਸ਼ਹਿਰ ਦੇ ਅੰਦਰ ਜਿਹੜੇ ਬਾਕੀ gurudwara ਹੈਗੇ ਨੇ, ਉਹਨਾਂ ਦੇ ਅਸੀਂ ਦਰਸ਼ਨ ਦੀਦਾਰ ਕਰਨ ਚੱਲੇ ਹਾਂ। ਆਟੋ ਦੇ ਵਿੱਚ ਬੈਠੇ ਹਾਂ, ਤੁਸੀਂ ਦੇਖ ਸਕਦੇ ਹੋ ਨਨਕਾਣਾ ਸਾਹਿਬ ਦਾ ਬਾਜ਼ਾਰ। ਸ਼ਾਮ ਦੇ ਲਗਭਗ ਛੇ ਵੱਜ ਕੇ ਪਚਵੰਜਾ ਮਿੰਟ, ਸੱਤ ਵੱਜ ਚੁੱਕੇ ਨੇ। ਮੌਸਮ ਪਟਿਆਲੇ ਵਾਲਾ ਹੈ। ਪਿੱਛੇ ਆਹ ਦੇਖੋ ਤੁਸੀਂ ਬਾਜ਼ਾਰ ਜਿਹੜਾ ਹੈਗਾ ਨਨਕਾਣਾ ਸਾਹਿਬ ਦਾ ਬਾਜ਼ਾਰ। ਅੱਗੇ ਮੇਰੀਆਂ ਮਾਤਾਵਾਂ ਬੈਠੀਆਂ ਨੇ, ਤੁਸੀਂ ਦੇਖ ਸਕਦੇ ਹੋ। ਮਾਤਾ ਜੀ ਬਾਏ ਬਾਏ ਕਰ ਰਹੇ ਨੇ। ਇਹ ਵੀ ਸਾਡੇ ਨਾਲ ਨੇ, ਤਿੰਨ ਚਾਰ ਦਿਨ ਤੋਂ ਜੱਥੇ ਦੇ ਵਿੱਚ ਸਾਡੇ ਨਾਲ ਬੈਠੇ ਨੇ। ਹੁਣ ਅਸੀਂ ਜਿਹੜੇ ਨਨਕਾਣਾ ਸਾਹਿਬ ਦੇ ਬਾਕੀ gurudwara ਸਾਹਿਬਾਂ ਨੇ, ਜਿੱਥੇ ਬਾਬਾ ਜੀ ਪੜ੍ਹਨ ਜਾਂਦੇ ਸੀ, ਜਿੱਥੇ ਬਾਬਾ ਜੀ ਮੱਝਾਂ ਚਰਾਉਣ ਜਾਂਦੇ ਸੀ ਔਰ ਜਿੱਥੇ ਬਾਬਾ ਜੀ ਬਾਕੀ ਹੋਰ ਖੇਡਦੇ ਸੀ, ਉਹ ਸਾਰੇ gurudwara ਅਸੀਂ ਦਰਸ਼ਨ ਦੀਦਾਰ ਕਰਨ ਜਾ ਰਹੇ ਹਾਂ। ਆਟੋ ਦੇ ਵਿੱਚ ਬੈਠੇ ਹਾਂ ਸਾਰੀਆਂ ਸੰਗਤਾਂ। ਸ਼ਹਿਰ ਦੇ ਅੰਦਰ ਜਿੰਨੇ ਵੀ gurudwara ਸਾਹਿਬ ਨੇ, ਉਹਨਾਂ ਦੇ ਦਰਸ਼ਨ ਦੀਦਾਰ ਕਰਾਂਗੇ, ਨਾਲੇ ਤੁਹਾਨੂੰ ਘਰ ਬੈਠੇ ਕਰਾਵਾਂਗੇ। ਸਾਡੇ ਨਾਲ ਜੁੜੇ ਰਹੋ ਨਵੀਂ ਸੈਰ vlog ਦੇ ਨਾਲ। ਨਨਕਾਣਾ ਸਾਹਿਬ ਦੇ ਪੱਤਰਕਾਰ ਵੀਰਾਂ ਨੂੰ ਮਿਲਣ ਤੋਂ ਬਾਅਦ ਅਸੀਂ ਹੁਣ ਪਹੁੰਚੇ ਹਾਂ gurudwara ਕਿਆਰਾ ਸਾਹਿਬ। ਇਹ ਉਹ ਪਵਿੱਤਰ ਸਥਾਨ ਹੈ ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਆਪਣੀਆਂ ਮੱਝਾਂ ਗਾਵਾਂ ਚਰਾ ਰਹੇ ਸਨ ਤਾਂ ਗੁਰੂ ਸਾਹਿਬ ਦੀ ਭਗਤੀ ਵਿੱਚ ਲੀਨ ਸੀ। ਉਹਨਾਂ ਦੀਆਂ ਮੱਝਾਂ ਗਾਵਾਂ ਨੇ ਕਿਸੇ ਕਿਸਾਨ ਦੇ ਖੇਤ ਨੂੰ ਉਜਾੜ ਦਿੱਤਾ। ਉਹ ਕਿਸਾਨ ਸ਼ਿਕਾਇਤ ਲੈ ਕੇ ਉਸ ਵੇਲੇ ਦੇ ਨਵਾਬ ਰਾਏ ਬੁਲਾਰ ਕੋਲ ਗਿਆ ਤੇ ਆਪਣੇ ਨੁਕਸਾਨ ਦੀ ਭਰਪਾਈ ਦੀ ਮੰਗ ਕੀਤੀ। ਜਦੋਂ ਇਸ ਸਥਾਨ ਤੇ ਆ ਕੇ ਦੇਖਿਆ ਤਾਂ ਉਹ ਫਸਲ ਗੁਰੂ ਸਾਹਿਬ ਦੀ ਆਤਮਿਕ ਸ਼ਕਤੀ ਨਾਲ ਹਰੀ ਭਰੀ ਹੋ ਗਈ। ਇਸ ਕੌਤਕ ਕਰਕੇ ਇਸ ਸਥਾਨ ਦਾ ਨਾਮ gurudwara ਕਿਆਰਾ ਸਾਹਿਬ ਰੱਖਿਆ ਗਿਆ ਹੈ। ਦੇਖੋ, ਇਹ ਉਹ ਜਗ੍ਹਾ ਜਿਹੜੀ ਹੈਗੀ ਹੈ, ਇਹ ਇਤਿਹਾਸਕ ਜਗ੍ਹਾ ਨੂੰ Pakistan ਗਵਰਨਮੈਂਟ ਨੇ ਬੜਾ ਸੰਭਾਲ ਕੇ ਹਲੇ ਵੀ ਰੱਖਿਆ ਹੋਇਆ। ਹਾਲਾਂਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਇਹ ਉਹ ਜਗ੍ਹਾ ਜਿੱਥੇ ਉਹ ਜਦੋਂ ਭਗਤੀ ਕਰ ਰਹੇ ਸਨ ਤਾਂ ਪ੍ਰਮਾਤਮਾ ਦੀ ਭਗਤੀ 'ਚ ਉਹਨਾਂ ਦੀ ਅੱਖ ਲੱਗ ਗਈ ਸੀ। ਇਹ ਉਹ ਜਗ੍ਹਾ ਹੈ, ਇੱਥੇ ਸ੍ਰੀ ਗੁਰੂ ਨਾ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਤਾਂ ਨਹੀਂ ਹੈ, ਇਹ ਜਗ੍ਹਾ ਹਲੇ ਸਿਰਫ ਖਾਲੀ ਰੱਖੀ ਹੋਈ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਇਸ ਬਿਲਡਿੰਗ ਦੇ ਬਿਲਕੁਲ ਪਿੱਛੇ ਇਸ ਜਗ੍ਹਾ ਦੇ ਉੱਪਰ ਕੀਤਾ ਗਿਆ ਹੈ। ਤੇ ਮੱਝਾਂ ਗਾਵਾਂ ਜਿਹੜੇ ਨੇ ਉਹ ਜ਼ਮੀਂਦਾਰ ਦਾ ਖੇਤ ਖਾ ਗਈਆਂ ਸੀ। ਅੱਜ ਇੱਥੇ ਇੱਕ ਸਰੋਵਰ ਵੀ ਹੈ, ਹਾਲਾਂਕਿ ਇਹ ਸਰੋਵਰ ਹੁਣ ਇਸ ਟਾਈਮ ਖਾਲੀ ਹੈ।
ਦੱਸਿਆ ਗਿਆ ਵੀ ਇਹ ਸਰੋਵਰ ਕਿਸੇ ਟਾਈਮ ਇੱਥੇ ਜਲ ਹੁੰਦਾ ਸੀ, ਪਰ ਹੁਣ ਇਹ ਸਰੋਵਰ ਖਾਲੀ ਹੈ। ਜੀ ਆਪਾਂ ਗੁਰਦੁਆਰਾ ਮਾਲਜੀ ਸਾਹਿਬ ਨਨਕਾਣਾ, ਇਸ ਗੁਰੂ ਸਾਹਿਬ, ਇਸ ਗੁਰੂ ਸਥਾਨ ਦੀ ਕੀ ਹਿਸਟਰੀ ਹੈ, ਉਹ ਅੰਦਰ ਜਾ ਕੇ ਆਪਾਂ ਦੇਖਦੇ ਹਾਂ। ਆਜੋ ਦਰਸ਼ਨ ਦੀਦਾਰ।
ਨਿਤਨੇਮ ਨਾਲ ਅਤੇ ਚਾਰ ਫਿਰ ਦੇ ਸੁਖ ਨਾਲ ਸਤਿਗੁਰ ਜੋ ਆਪ ਜੀ ਨੂੰ ਬਾਰੇ ਜਾਰੀ ਤੇਰੇ ਬਾਣੇ ਅੰਦਰ ਸੱਜਣਾ ਕਰਨਾ ਆਪਣੇ ਪਿਆਰੇ ਪੰਥ ਨੂੰ ਹਰ ਮੈਦਾਨ ਹਰ ਦੀਵਾਨ ਦੀ ਯਾਤਰਾ ਦੀ। ਜੋ ਪ੍ਰਭ ਕੋ ਮਿਲ ਗੋਜ ਨਹੀਂ ਗੋਜ ਸ਼ਬਦ ਮੇਰੇ ਰਾਜ ਕਰੇਗਾ ਖਾਲਸਾ ਅੰਗੀ ਰਹਿਓ ਧਾਰਨਹਾਰ ਜੋ ਸ਼ਰੇ ਸੋ ਨਿਹਾਲ।
ਇਹ ਗੁਰਦੁਆਰਾ ਮਾਲਜੀ ਸਾਹਿਬ ਹੈ। ਇਹਦਾ ਇਹਦੀ ਕਹਾਣੀ ਇਹ ਹੈ ਕਿ ਗੁਰੂ ਸਾਹਿਬ ਜਦੋਂ ਚੌਦਾਂ ਸਾਲ ਦੀ ਉਮਰ ਦੇ ਵਿੱਚ ਇੱਥੇ ਮੱਝਾਂ ਗਾਵਾਂ ਚਰਾਉਣ ਆਏ ਤਾਂ ਪ੍ਰਮਾਤਮਾ ਦੀ ਭਗਤੀ ਦੇ ਵਿੱਚ ਲੀਨ ਹੋ ਕੇ ਜਦੋਂ ਉਹਨਾਂ ਦੀ ਅੱਖ ਲੱਗ ਗਈ ਤਾਂ ਸੂਰਜ ਨੇ ਨਾ ਜਦੋਂ ਸਾਈਡ ਲਿੱਤੀ ਤਾਂ ਉਹਨਾਂ ਦੇ ਚਿਹਰੇ 'ਤੇ ਧੁੱਪ ਆ ਗਈ। ਜਦੋਂ ਧੁੱਪ ਆਈ ਤਾਂ ਇਸ ਜੰਗਲ ਦੇ ਵਿੱਚੋਂ ਇੱਕ ਫਨੀਅਰ ਸੱਪ ਬਾਹਰ ਨਿਕਲ ਕੇ ਗੁਰੂ ਸਾਹਿਬ ਨੂੰ ਉਹਨੇ ਛਾਂ ਦਿੱਤੀ ਸੀ। ਇਸ ਵਾਕਿਆ ਨੂੰ ਉਸ ਸਮੇਂ ਦੇ ਇੱਥੇ ਦੇ ਨਵਾਬ ਨੇ ਦੇਖ ਲਿਆ ਸੀ ਤੇ ਉਹਨਾਂ ਨੇ ਗੁਰੂ ਸਾਹਿਬ ਨੂੰ ਫਿਰ ਇੱਥੇ ਕਾਫੀ ਮੁਰੱਬੇ ਜ਼ਮੀਨ ਉਹਨਾਂ ਦੇ ਨਾਮ ਕਰ ਦਿੱਤੀ ਸੀ। ਇਸ ਕਰਕੇ ਇਸ ਜਗ੍ਹਾ ਦਾ ਨਾਮ ਮਾਲਜੀ ਸਾਹਿਬ, ਗੁਰਦੁਆਰਾ ਸ਼੍ਰੀ ਮਾਲਜੀ ਸਾਹਿਬ ਰੱਖਿਆ ਗਿਆ। ਇੱਥੇ ਅੱਜ ਵੀ ਉਹ ਵਣ ਜਿਹੜਾ ਹੈਗਾ ਉਹ ਮੌਜੂਦ ਹੈ ਜਿੱਥੇ ਗੁਰੂ ਸਾਹਿਬ ਬੈਠੇ ਸੀ, ਜਿੱਥੇ ਗੁਰੂ ਸਾਹਿਬ ਮੱਝਾਂ ਚਰਾ ਰਹੇ ਸੀ। ਤੇ ਇਹ ਉਹ ਬਿਲਕੁਲ ਵਣ ਹੈ। ਇਹ ਦੇਖੋ, ਇਹ ਉਹ ਜਗ੍ਹਾ ਹੈ। ਇਸ ਟਾਈਮ ਕਿਉਂਕਿ ਹਨੇਰਾ ਹੋ ਚੁੱਕਿਆ, ਸ਼ਾਇਦ ਲਾਈਟ ਨਾ ਹੋਣ ਕਰਕੇ ਤੁਹਾਨੂੰ ਪ੍ਰੋਪਰ ਨਾ ਦਿਖ ਰਿਹਾ ਹੋਵੇ, ਪਰ ਇਹ ਉਹ ਵਣ ਹੈ। ਇਹ ਦੇਖੋ, ਇਹ ਉਹ ਜਗ੍ਹਾ ਹੈ ਜਿੱਥੇ ਗੁਰੂ ਸਾਹਿਬ ਨੇ ਅੱਖ ਲੱਗ ਗਈ ਤੇ ਇਸ ਵਣ ਦੇ ਵਿੱਚੋਂ ਨਿਕਲ ਕੇ ਇੱਕ ਫਨੀਅਰ ਸੱਪ ਨੇ ਗੁਰੂ ਸਾਹਿਬ ਨੂੰ ਛਾਂ ਦਿੱਤੀ ਸੀ। ਇਹ ਉਹ ਜਗ੍ਹਾ। ਹੁਣ ਅਸੀਂ ਪਹੁੰਚੇ ਹਾਂ ਜੀ ਗੁਰਦੁਆਰਾ ਛੇਵੀਂ ਪਾਤਸ਼ਾਹੀ। ਇਹ ਉਹ ਜਗ੍ਹਾ ਹੈ ਜਿੱਥੇ ਛੇਵੀਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਕਸ਼ਮੀਰ ਤੋਂ ਵਾਪਸ ਆਉਂਦੇ ਹੋਏ ਬਿਰਾਜੇ ਸੀ। ਜਿਹੜੇ ਰੁੱਖ ਦੇ ਨੀਚੇ ਗੁਰੂ ਸਾਹਿਬ ਨੇ ਆਪਣਾ ਘੋੜਾ ਬੰਨਿਆ ਸੀ, ਉਹ ਰੁੱਖ ਅੱਜ ਵੀ ਇੱਥੇ ਮੌਜੂਦ ਹੈ। ਤੇ ਇੱਥੋਂ ਫਿਰ ਪੈਦਲ ਹੀ ਗੁਰੂ ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਜਨਮ ਸਥਾਨ ਦੇ ਦਰਸ਼ਨਾਂ ਲਈ ਗਏ ਸੀ। ਇਹ ਉਹ ਰੁੱਖ ਦਾ ਹਿੱਸਾ ਹੈ ਜੀ ਜਿਹੜੇ ਰੁੱਖ ਦੇ ਹਿੱਸੇ ਨਾਲ ਗੁਰੂ ਸਾਹਿਬ ਨੇ ਆਪਣਾ ਘੋੜਾ ਬੰਨਿਆ ਸੀ। ਇਹ ਰੁੱਖ ਅੱਜ ਵੀ ਇੱਕ ਯਾਦਗਾਰ ਦੇ ਤੌਰ ਤੇ ਇੱਥੇ ਸ਼ੀਸ਼ੇ ਦੇ ਵਿੱਚ ਬਣਾ ਕੇ ਰੱਖਿਆ ਗਿਆ ਤੇ ਸੰਗਤਾਂ ਬੜੇ ਸ਼ਰਧਾ ਨਾਲ ਇਸ ਰੁੱਖ ਦੇ ਦਰਸ਼ਨ ਕਰਦੀਆਂ ਨੇ।
gurudwara Shri Nankana Sahib ਦੇ ਬਾਹਰ ਜਿਹੜੀ ਮਾਰਕੀਟ ਹੈ, ਤੁਸੀਂ ਦੇਖੋ ਨਵਜੋਤ ਸਿੰਘ ਸਿੱਧੂ ਦੀ ਪਪੂਲੈਰਿਟੀ ਕਿ ਦੁਕਾਨਾਂ ਦੇ ਬਾਹਰ ਨਵਜੋਤ ਸਿੰਘ ਸਿੱਧੂ ਦੀਆਂ ਫੋਟੋਜ਼ ਔਰ ਦੂਜੇ ਪਾਸੇ ਮਰਹੂਮ ਪੰਜਾਬੀ ਗਾਇਕ ਸਿੱਧੂ ਮੂਸੇਵਾਲੇ ਦੀਆਂ ਫੋਟੋਆਂ। ਇੱਥੇ ਵੀ ਸਿੱਧੂ ਮੂਸੇਵਾਲੇ ਦੇ ਗੀਤ ਉਸੇ ਸ਼ੌਂਕ ਨਾਲ ਸੁਣੇ ਜਾਂਦੇ ਨੇ। ਪੰਜਾਬੀ ਐਕਟਰ, ਕ੍ਰਿਕਟਰ ਨਵਜੋਤ ਸਿੰਘ ਸਿੱਧੂ। gurudwara ਸ਼੍ਰੀ ਨਨਕਾਣਾ ਸਾਹਿਬ ਦੇ ਨਾਲ ਜਿਹੜੀ ਬਾਜ਼ਾਰ ਹੈ, ਇਹ ਦੇਖੋ ਟੈਂਟਿੰਗ ਇਦਾਂ ਲਾ ਕੇ ਆਮ ਬਾਜ਼ਾਰ ਲੋਕਾਂ ਦੀ ਸਿਕਿਉਰਿਟੀ ਵਾਸਤੇ ਇਹ ਬੰਦ ਕਰ ਦਿੱਤਾ ਜਾਂਦਾ ਹੈ ਔਰ ਸਿਕਿਉਰਿਟੀ ਦੇ ਪੂਰੇ ਬੰਦ ਪੁਖਤਾ ਬੰਦੋਬਸਤ ਜਿਹੜੀ ਹੈਗੇ ਨੇ, ਬਾਜ਼ਾਰ ਵੀ ਇੱਥੇ ਬੰਦ ਕਰਾ ਦਿੱਤੇ ਜਾਂਦੇ ਨੇ, ਆਮ ਲੋਕਾਂ ਦੀਆਂ ਦੁਕਾਨਾਂ ਬੰਦ ਕਰਵਾ ਦਿੱਤੀਆਂ ਗਈਆਂ ਨੇ ਤੇ ਸਿਰਫ ਸੰਗਤ ਹੀ ਜਿਹੜੀ ਹੈਗੀ ਹੈ ਉਸ ਨੂੰ ਹੀ ਇੱਥੇ ਬਾਹਰ ਜਿੰਨੇ ਵੀ ਗੁਰੂ ਘਰ ਨੇ ਉਹਨਾਂ ਦੇ ਦਰਸ਼ਨ ਦੀਦਾਰ ਕਰਨ ਦੀ ਇਜਾਜ਼ਤ ਦਿੱਤੀ ਜਾਂਦੀ ਹੈ ਜੀ। ਹੁਣ ਆਪਾਂ ਪਹੁੰਚੇ ਹਾਂ ਜੀ ਗੁਰਦੁਆਰਾ ਪੱਟੀ ਸਾਹਿਬ। ਇਹ ਉਹ ਪਵਿੱਤਰ ਸਥਾਨ ਹੈ ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਬਹੁਤ ਛੋਟੀ ਉਮਰ ਦੇ ਵਿੱਚ ਪੰਡਿਤ ਗੋਪਾਲ ਦਾਸ, ਪੰਡਿਤ ਬ੍ਰਿਜ ਲਾਲ ਤੇ ਮੌਲਵੀ ਕੁਤਬਦੀਨ ਕੋਲ ਹਿੰਦੀ, ਸੰਸਕ੍ਰਿਤ ਤੇ ਫਾਰਸੀ ਪੜ੍ਹਨ ਲਈ ਆਏ ਸੀ। ਇਸੇ ਹੀ ਸਥਾਨ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਪੱਟੀ ਨਾਮੀ ਬਾਣੀ ਉਚਾਰਨ ਕੀਤੀ ਸੀ। ਇਸ ਕਰਕੇ ਇਸ ਗੁਰੂ ਘਰ ਦਾ ਨਾਮ ਗੁਰਦੁਆਰਾ ਸ਼੍ਰੀ ਪੱਟੀ ਸਾਹਿਬ ਰੱਖਿਆ ਗਿਆ ਹੈ। ਮਤਲਬ ਕੁੱਲ ਮਿਲਾ ਕੇ ਇਹ ਗੁਰੂ ਸਾਹਿਬ ਦਾ ਸਕੂਲ ਹੈ ਜਿੱਥੇ ਗੁਰੂ ਸਾਹਿਬ ਪੜ੍ਹਨ ਆਉਂਦੇ ਸੀ। ਆਪਾਂ ਆਮ ਤੌਰ ਤੇ ਸੁਣ ਸੁਣਦੇ ਆ ਨਾ ਜੀ ਕਿ ਪਾਂਧੇ ਨੂੰ ਪੜ੍ਹਨੇ ਪਾਇਆ, ਇਹ ਉਹ ਜਨਮ ਸਥਾਨ ਹੈ, ਇਹ ਉਹ ਸਥਾਨ ਹੈ, ਸੌਰੀ, ਗੁਰੂ ਸਾਹਿਬ ਦਾ ਸਕੂਲ। ਲੋ ਜੀ, ਹੁਣ ਆਪਾਂ ਪਹੁੰਚੇ ਹਾਂ ਗੁਰਦੁਆਰਾ ਬਾਲ ਲੀਲਾ ਸਾਹਿਬ। ਇਸ ਪਵਿੱਤਰ ਸਥਾਨ ਤੇ ਕਿਹਾ ਜਾਂਦਾ ਹੈ ਵੀ ਸ੍ਰੀ ਗੁਰੂ ਨਾਨਕ ਦੇਵ ਜੀ ਆਪਣੇ ਬਚਪਨ ਵਿੱਚ ਬੱਚਿਆਂ ਨਾਲ ਖੇਡਾਂ ਖੇਡਦੇ ਹੁੰਦੇ ਸੀ ਤੇ ਆਪਣੇ ਸੰਗੀ ਸਾਥੀਆਂ ਨੂੰ ਉਸ ਵਾਹਿਗੁਰੂ ਨਾਲ ਜੋੜਦੇ ਸੀ। ਗੁਰੂ ਸਾਹਿਬ ਜੀ ਅਕਸਰ ਇਸ ਗਰੀਬ ਤੇ ਮਸਕੀਨਾਂ ਲਈ ਕੱਪੜੇ, ਖਾਣ ਪੀਣ ਤੇ ਜ਼ਰੂਰਤ ਦੀਆਂ ਚੀਜ਼ਾਂ ਲਿਆ ਕੇ ਦਿੰਦੇ ਸਨ ਤੇ ਬਾਅਦ ਵਿੱਚ ਹੁਣ ਇੱਥੇ ਗੁਰਦੁਆਰਾ ਸਾਹਿਬ ਬਣਾ ਦਿੱਤਾ ਗਿਆ, ਨਾਮ ਰੱਖਿਆ ਗਿਆ ਗੁਰਦੁਆਰਾ ਬਾਲ ਲੀਲਾ ਸਾਹਿਬ।
ਲੋ ਜੀ, ਸਾਰੇ ਗੁਰਦੁਆਰਿਆਂ ਦੇ ਦਰਸ਼ਨ ਕਰਨ ਤੋਂ ਬਾਅਦ ਅਸੀਂ ਹੁਣ ਵਾਪਸ ਜਾ ਰਹੇ ਹਾਂ ਗੁਰਦੁਆਰਾ ਸ਼੍ਰੀ ਤੰਬੂ ਸਾਹਿਬ, ਜਿੱਥੇ ਸਾਡੀ ਸਰਾਂ ਹੈ ਉੱਥੇ। ਰਸਤਾ ਗਏ ਰੁਲ। ਅਸੀਂ ਹੁਣ ਪਾਕਿਸਤਾਨ ਨਨਕਾਣਾ ਸਾਹਿਬ ਦੀਆਂ ਸੁਨਸਾਨ ਗਲੀਆਂ ਮੁਹੱਲਿਆਂ ਦੇ ਵਿੱਚੋਂ ਨਿਕਲ ਕੇ ਆਪਣੇ ਟਿਕਾਣੇ ਤੇ ਪਹੁੰਚ ਰਹੇ ਹਾਂ। ਮੇਰੇ ਨਾਲ ਸਾਡੇ ਅੰਕਲ ਜੀ ਨੇ, ਦੋ ਦਿਨਾਂ ਸਾਡੇ ਨਾਲ ਬਣੇ ਹੋਏ ਨੇ ਮੁਕਤਸਰ ਸਾਹਿਬ ਤੋਂ, ਤੇ ਮੇਰਾ ਛੋਟਾ ਭਰਾ ਨਿਹਾਲ ਸਾਡੇ ਨਾਲ ਹੈ। ਅਸੀਂ ਔਰ ਮੈਂ ਔਰ ਪੁਖਰਾਜ, ਅਸੀਂ ਚਾਰੋਂ ਜਣੇ ਹੁਣ ਦੇਖੋ ਗਲੀਆਂ ਦੇਖੋ ਸੁਨਸਰਾਂ, ਇੱਕ ਵਾਰੀ ਨਿਗਾਹ ਮਾਰੋ। ਇਹ ਮਹੱਲਾ ਹੈ ਕੋਈ ਇੱਥੇ ਨਨਕਾਣਾ ਸਾਹਿਬ ਦਾ। ਇਸ ਮਹੱਲੇ ਦੇ ਵਿੱਚੋਂ ਅਸੀਂ ਸ਼ਾਰਟਕਟ ਮਾਰਨ ਦੇ ਚੱਕਰ ਦੇ ਵਿੱਚ ਨਾ ਗੁੰਮ ਗਏ, ਹੁਣ ਪਤਾ ਨਹੀਂ ਚੱਲ ਰਿਹਾ ਵੀ ਕਿੱਧਰੋਂ ਨਿਕਲਣਾ, ਤੇ ਪਰ ਆਨੰਦ ਆ ਰਿਹਾ ਕਿਉਂਕਿ ਲੋਕ ਇੰਨੀ ਮੁਹੱਬਤ ਦਿੰਦੇ ਆ ਜਿੱਥੇ ਵੀ ਅਸੀਂ ਰੁਕਦੇ ਆ, ਜਿੱਥੇ ਵੀ ਕੋਈ ਚਾਹੇ ਸਿਕਿਉਰਿਟੀ ਵਾਲਾ ਹੈ, ਕੋਈ ਦੁਕਾਨ ਵਾਲਾ ਹੈ, ਚਾਹੇ ਕੋਈ ਆਮ ਇੱਥੇ ਦਾ ਬਾਸ਼ਿੰਦਾ ਹੈ, ਉਹ ਇੰਨੀ ਕੁ ਮੁਹੱਬਤ ਦਿੰਦਾ, ਇੰਨਾ ਕੁ ਪਿਆਰ ਦਿੰਦਾ ਕਿ ਰਹੇ ਰੱਬ ਦਾ ਨਾਮ। ਔਰ ਹੁਣ ਅੱਜ ਇਸ vlog ਦਾ
ਐਂਡ ਕਰਦੇ ਹਾਂ ਇੱਥੇ। ਵੋਕੇਸ਼ਨਲ ਟ੍ਰੇਨਿੰਗ ਇੰਸਟੀਚਿਊਟ ਨਨਕਾਣਾ ਸਾਹਿਬ ਦੇ ਸਾਹਮਣੇ ਤੋਂ ਨਿਕਲ ਰਹੇ ਆ ਤੇ ਹੁਣ ਇਸ vlog the and ਕਰਦੇ ਹਾਂ ਅੱਜ। ਕੱਲ੍ਹ ਨੂੰ ਸਵੇਰੇ ਨਵੇਂ vlog ਦੇ ਨਾਲ ਮਿਲਾਂਗੇ। ਕੱਲ੍ਹ ਨੂੰ ਸ਼ਾਇਦ ਕਰਤਾਰਪੁਰ ਸਾਹਿਬ ਦਾ ਪ੍ਰੋਗਰਾਮ ਹੈ, ਕਰਤਾਰਪੁਰ ਸਾਹਿਬ ਜਾਣਾ। ਜੋ ਵੀ ਹੋਏਗਾ ਪ੍ਰੋਗਰਾਮ ਤੁਹਾਨੂੰ ਸਵੇਰੇ ਦੱਸਾਂਗੇ। ਅੱਜ ਦੇ ਐਂਡ the vlog ਕਰਦੇ ਆ। ਸਾਡੇ ਚੈਨਲ ਨਵੀਂ ਸੈਰ ਨੂੰ ਲਾਈਕ ਤੇ ਸਬਸਕ੍ਰਾਈਬ ਕਰ ਦਿਓ। ਸ਼ੱਬਾ ਖੈਰ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰੀ ਸੰਗਤਾਂ ਨੂੰ ਬੇਨਤੀ ਹੈ ਕਿ ਉਹ ਘਰ ਬੈਠੇ ਪੰਥ ਨਾਲੋਂ ਵਿਛੜੇ Pakistan ਵਿਖੇ ਗੁਰੂ ਧਾਮਾਂ ਦੇ ਦਰਸ਼ਨ ਦੀਦਾਰ ਕਰਵਾਉਣ ਦੀ ਸਾਡੀ ਇਸ ਕੋਸ਼ਿਸ਼ ਨੂੰ ਸਹਿਯੋਗ ਕਰਦੇ ਹੋਏ ਸਾਡੇ ਇਸ ਚੈਨਲ ਨਵੀਂ ਸੈਰ ਨੂੰ ਸਬਸਕ੍ਰਾਈਬ ਕਰ ਲੈਣ ਅਤੇ ਇਹਨਾਂ ਸਾਰੀਆਂ ਵੀਡੀਓਜ਼ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਲੋਕ ਆਪਣੇ ਪਿਆਰੇ ਗੁਰੂ ਘਰਾਂ ਦੇ ਦਰਸ਼ਨ ਦੀਦਾਰ ਕਰਨ ਦਾ ਲਾਹਾ ਲੈ ਸਕਣ।